ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਠਾ ਹੈ, ਤਹਿਸੀਲ ਬਟਾਲਾ ਹੈ ਤੇ ਜ਼ਿਲ੍ਹਾ ਗੁਰਦਾਸਪੁਰ ਹੈ। ਜਤਿੰਦਰ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 8 ਪਸ਼ੂ ਵਿਖਾਉਣੇ ਆ। 7 ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਵਾਂਗੇ। 6 ਮੱਝਾਂ ਇੱਧਰ ਆ, 2 ਪਸ਼ੂ ਉੱਧਰ ਆ। ਤੇ ਬਾਕੀ ਸੂਈਆਂ ਦੀ ਆਪਣੀ ਇੱਥੇ ਆ ਕੇ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਬਣ ਆਪਣੀ ਪਾਸ ਕਰਕੇ ਖੜੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਤੇ ਨਾਮ ਦੱਸ ਇੱਕ ਵਾਰੀ ਫਿਰ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਫੋਨ ਨੰਬਰ ਬੋਲ ਦਿਓ।
9056827752।
ਠੀਕ ਹੈ। ਅੱਜ ਕਿੰਨੀਆਂ? 8?
ਹਾਂਜੀ ਹਾਂਜੀ।
ਚਲੋ ਸ਼ੁਰੂਆਤ ਫਿਰ ਨੀਲੀ ਦੀ ਤੋਂ ਹੀ ਕਰ ਲਈਏ। ਥੱਲੇ ਆਪਾਂ ਦੇਖ ਸਕਦੇ ਆ ਚੰਗੀ ਬਣੀ ਆ।
ਨੀਲੀ ਦੀ ਮਗਰ ਕੱਟੀ ਜੇ, ਵੇਖੋ ਬੱਚਲਾ।
ਤੇ ਮਗਰ ਵੀ ਕੱਟੀ ਜੇ?
ਮਗਰ ਵੀ ਕੱਟੀ, ਰਾਤ ਹੀ ਸੂਈ ਹੈ ਵੀਰ ਜੀ।
ਅੱਛਾ, ਰਾਤ ਦੀ ਸੂਈ ਆ।
ਪ੍ਰੋਪਰ ਜੇਰ ਪਾਈ ਹੋਊਗੀ, ਬੱਚਾ ਇਹੋ ਕਿਹੜੇ ਟੌਪ ਦਾ ਮਗਰ।
ਮਗਰ ਵੀ ਨੀਲੀ ਦੀ ਕੱਟੀ ਆ ਗਈ ਆ ਤੇ ਚੰਗੀ ਕੱਟੀ ਆਈ ਮਗਰ।
ਤੇ ਚਵਾਈ ਮਹੀਂ ਨੂੰ ਲੱਗੀ ਕਿਤੇ ਕੱਲ ਨੂੰ ਪਤਾ।
ਅਜੇ ਦੁੱਧ ਚੁੰਗਣ ਦੀ ਨਹੀਂ ਜਾਚ ਬੱਚੇ ਨੂੰ। ਕਿੰਨਾ ਕੁ ਤਰ੍ਹਾਂ ਦੁੱਧ ਭਰੀ ਜਾਊਗੀ ਵੀਰ ਜੀ ਇਹ?
ਦੁੱਧ ਵੀਰ ਜੀ 13-14 ਕਿਲੋ ਝੋਟੀ ਦੇ ਜਾਣਾ ਇਹਨੇ।
ਅੱਛਾ।
ਬਹੁਤ ਜ਼ਿਆਦਾ ਦੁੱਧ ਸਵੇਰੇ ਨਾ, ਰਾਤੀ ਸੂਈ ਆ, ਰਾਤੀ ਵੀ ਚਵਾਈ ਚੋਈ ਕੀਤੀ, ਸਵੇਰੇ ਵੀ ਚੋਈ ਆ ਥੋੜੀ ਐ ਕਹਿ ਦਈਏ 5 ਕਿਲੋ ਸਵੇਰੇ, 2-2.5 ਕਿਲੋ ਚੋਈ ਆ।
ਹਾਂਜੀ। ਅੱਛਾ,
ਬਾਕੀ ਪਸਮਾ ਹੀ ਰੋੜਦਾ ਇੰਨਾ ਚੰਗੀ ਮਹੀਂ ਆ ਤੇ ਦੁੱਧ ਪਹਿਲਾਂ ਲਿਆਂਦੇ ਉਹ 11-12 ਕਿਲੋ ਚਵਾਇਆ ਇਹਨੇ, ਤੇ ਦੁੱਧ 13-14 ਕਿਲੋ ਦੇ ਜੂਗੀ ਯਾਰ।
ਠੀਕ ਆ।
ਥਣ ਤੋਂ ਬਹੁਤ ਚੰਗਾ, ਚਵਾਈ ਬਹੁਤ ਸਾਫ਼ ਨਿਕਲੀ ਹੈ।
13-14 ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਭਰੀ ਜਾਊਗੀ।
ਇੱਧਰ ਗਾਂਹ ਨੂੰ ਵੇਖੋ ਕਿੱਦਾਂ ਲੇਵਾ ਲੂਆ ਆ।
ਚਲੋ ਬੰਨੋ ਫਿਰ ਬੱਚੇ ਨੂੰ।
ਉਹ ਪਸੋਂ ਲੈਂਦਾ
ਠੀਕ ਹੈ, ਦਿਖਾ ਦਿਓ ਚਵਾ ਫਿਰ।
ਚਵਾਈ ਨੂੰ ਹੱਥ ਨਾ ਕੋਈ ਲਾਵੇ, ਦੇਖੋ ਇਹ ਬੋਲਾ ਜੇ, ਵੇਖੋ ਚਵਾਈ
ਪਿਛਲੇ ਥਣਾਂ ਦਾ ਵੀ ਦਿਖਾ ਦਿਓ ਚਵਾ।
ਵੇਖੋ
ਚਲੋ ਖੋਲੋ ਫਿਰ ਤੋਰ ਦਈਏ। ਬਾਕੀ ਮਿਲ ਕੇ ਇਹਨੂੰ ਵੀ ਚੰਗੀ ਲੱਗੀ ਆ ਤੇ ਹਵਾਨਾ ਗਾਹ ਨਾਲ ਵੀ ਚੰਗਾ ਵਾ।
ਮੋਗੇ ਦੀ ਧਾਰ ਮੋਟਰ ਲੱਗੀ ਮੋਟਰ।
ਆਜੋ ਲੈ ਆਓ ਜੀ।
ਦੂਜਾ ਸੂਆ ਜੀ ਝੋਟੀ ਦਾ। ਚੱਲ ਵੇਖੋ ਥੱਲੇ
ਬਾਕੀ ਥੱਲਿਓਂ ਚੰਗੀ ਬਣੀ ਹੈ, ਆਹ ਦੇਖ ਸਕਦੇ ਜੀ। ਆਜੋ ਲੈ ਆਓ ਜੀ, ਲੈ ਆਓ।
ਬਾਕੀ ਇਹ ਆ ਵੀ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਚੰਗੀਆਂ ਵਾ, ਬਾਕੀ ਖੜੇ ਕੋਈ ਸਾਂਭ ਵਾਲਾ, ਦੁੱਧ ਇਹਨੇ ਸਾਰਾ ਸਿਆਲ ਚੰਗਾ ਭਰੀ ਜਾਣਾ ਵਾ।
ਦੁੱਧ ਹੋ ਸਕਦਾ ਵੀਰ ਜੀ ਕੋਈ ਸੇਵਾ ਵਾਲਾ ਲੈ ਕੇ 15 ਕਿਲੋ ਵੀ ਦੇ ਦਈਏ, ਜਿੱਦਾਂ ਦੀ ਝੋਟੀ ਆ ਵੇਖੋ।
ਆਹ ਦੇਖ ਸਕਦੇ ਜੀ। ਠੀਕ ਆ। ਤੇ ਮੁੱਲ ਫਿਰ ਵੀਰ ਜੀ ਕਿੰਨਾ ਰੱਖੀਏ ਇਹਦਾ ਆਪਾਂ?
ਮੁੱਲ ਤਾਂ ਲੱਖ ਹੀ ਜੇ।
ਪੂਰਾ ਹੀ?
ਹਾਂਜੀ,
ਠੀਕ ਆ ਫਿਰ।
ਝੋਟੀ ਚੰਗੀ ਜੇ, ਦੁੱਧ ਵੀ 14-15 ਕਿਲੋ ਵਾਲੀ ਜਿੰਨੀ ਕੋ ਕਰ ਦਿੰਦੇ।
ਕਿੰਨੀ ਛੋਟ ਕਰਨੀ ਵਿੱਚੋਂ?
ਬੱਚਾ ਵੇਖੋ ਕਿੱਡਾ ਟੌਪ ਦਾ ਮਗਰ ਆ।
5000 ਕਰੀਏ ਛੋਟ।
90 ਚੋਂ ਵੀ ਕਰ ਦਿੰਦੇ ਛੋਟ, 2000 ਕਰ ਦਈਏ।
ਕਿੰਨੀ? 88 ਦੀ?
ਹਾਂਜੀ, 85,000 ਦੀ ਦੇਣੀ ਹੈ ਝੋਟੀ।
87 ਦੀ? 85,000 ਦੀ।
ਵੇਖੋ ਝੋਟੀ ਚੀਜ਼ ਕੀ ਹੈ, ਕਰੀ ਲੇਵਾ ਲੂਆ ਖਾਓ।
ਠੀਕ ਹੈ।
ਜਿਹੜੇ ਵੀਰ ਨੇ ਕਿਤੇ ਘਰ ਚੋਂ ਨਹੀਂ, ਇੱਧਰ ਵੇਖੋ।
ਇੱਧਰ ਮਰਜ਼ੀ ਪਈ ਜਾਓ, ਠੰਡੀ ਸੀਲ ਆ ਮੱਝ, ਭਾਵੇਂ ਦੋ ਦੋ ਜਣੇ ਬਹਿ ਕੇ ਚੋਈ ਜਾਓ।
ਥੱਲੇ ਦੀ ਲੰਘ ਜਾਓ, ਭਾਵੇਂ ਥੱਲੇ ਦੀ ਲੰਘ ਜਾ।
ਤੁਸੀਂ ਜੋ ਉਧਰ ਜੋ ਇੱਧਰ ਵੇਖੋ,
ਲੰਘਣ ਲੱਗਾ।
ਠੀਕ ਆ। ਆ ਭਾਵੇਂ
ਕੋਈ ਪਰਵਾਹ ਥੋੜਾ ਵੇਖੋ, ਜਿੱਧਰ ਨੂੰ ਮਰਜ਼ੀ ਕੋਈ ਸਿਰ ਬਸ ਕਰ।
85,000 ਚ ਚਲੋ ਮਾਨਤਾਨ ਮੌਕੇ ਤੇ ਹੋ ਜਾਊਗੀ।
85 ਦੀ ਦੇਣੀ ਹੈ, ਝੋਟੀ ਬਹੁਤ ਚੰਗੀ ਹੈ।
ਛੋਟੀ ਛੋਟੀ ਕਰ
ਮਗਰ ਕੱਟੀ ਵੀ ਚੰਗੀ ਆ। ਚਲੋ
ਮਗਰ ਕੱਟੀ ਖੋਲਾ ਵੀ।
ਲਿਓ।
ਹੁਣ ਇੱਕ ਆਹ ਝੋਟੀ ਤੁਹਾਨੂੰ ਦਿਖਾਉਣੀ ਆ, ਬੱਜੀ ਤੀਸਰੇ ਤੇ ਆ, ਦਿਖਾਉਣੀ ਦੂਸਰੇ ਤੇ ਆ।
ਇਹ ਵੀ ਸੂਈ ਜੇ ਮਗਰ ਕੱਟੀ ਜੇ, 10 ਕਿਲੋ ਵੀਰ ਜੀ ਦੁੱਧ ਤਿਆਰ ਹੋਊਗਾ ਥੱਲੇ, 10 11 ਕਿਲੋ।
ਅੱਛਾ,
ਚਵਾ ਕੇ ਦੇਣਾ, ਚਵਾਈ ਦੀ ਇੱਕ ਨੰਬਰ ਹੋਊਗੀ।
ਠੀਕ ਆ,
ਚਵਾਈ ਦਾ ਡੰਗਰ ਕੋਈ ਫੇਲ ਹੋਊਗਾ।
ਤੋਰੋ ਫਿਰ ਇਹਨਾਂ ਵੀ। ਤੇ ਇਹ ਕਿੰਨਾ ਦੁੱਧ ਭਰੀ ਜਾਊਗੀ?
ਦੁੱਧ ਵੀਰ ਜੀ 12-13 ਕਿਲੋ ਝੋਟੀ ਦੇ ਜੂਗੀ। ਦੂਜਾ ਸੂਆ ਪ੍ਰੋਪਰ ਝੋਟੀ ਦਾ, ਮਗਰ ਮੋਹਰਾ ਦੀ ਕੱਟੀ ਬੜੇ ਟੌਪ ਦੀ।
ਹੁਣ 10 ਲੀਟਰ ਜਿਹੜਾ ਕਹਿੰਦੇ ਵੀ ਤਿਆਰ ਆ, ਤੇ ਦੁੱਧ ਜਿਹੜਾ ਕਹਿੰਦੇ ਵੀ 12 ਲੀਟਰ ਚਵਾਈ ਜਾਊਗੀ।
ਉੱਥੇ ਲੈ ਆ ਸ਼ਾਂਤ। ਆਉਂਦੇ ਆਉਂਦੇ।
ਆਜੋ ਲੈ ਆਓ ਵੀਰ ਜੀ। ਬਾਕੀ ਆਹ ਦੇਖ ਸਕਦੇ ਜੀ, ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ।
ਇਹ ਕਾਇ ਹਰੀ ਜਦੋਂ ਸਵੇਰੇ ਆਵਾਂਗੇ ਤੇ ਕਹਿੰਦਾ ਧੁੱਪ ਪਾ ਲਓ ਸਾਡੀ ਵਿੱਚ, ਮੈਂ ਕਿਹਾ 26,000 ਸੱਜਲ ਮੀਂਹ ਤੋਂ ਪਾ ਲਓ ਤੇ ਨਹੀਂ ਜਦੋਂ ਸਵੇਰੇ ਕਰਾਂਗੇ ਗੱਲ। ਤੇ ਇੱਕ ਦਾ ਹੋਰ ਆਇਆ ਵੀ ਉਹ ਵੀ ਉਹਦੇ ਸਵੇਰੇ ਆਵਾਂਗੇ।
ਆਹ ਦੇਖ ਸਕਦੇ ਤੇ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਇਹਦਾ ਵੀ।
ਪਿੱਛੋਂ ਲੇਵਾ ਪੂਛ ਫੇਰ
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਇਹਦਾ ਵੀਰ ਜੀ ਲੱਖ ਹੀ ਜੇ।
ਅੱਛਾ, ਇਹ ਕਿੰਨੇ ਦੀ ਕਰੀਏ?
ਹਾਂਜੀ, 90 ਦੇ ਦੀ
85,000 ਦੀ ਹੈ ਵੀ, ਇਹ ਵੀ 85 ਦੀ।
ਦੇ ਦਾਂਗੇ ਯਾਰ, ਝੋਟੀ ਬੜੀ ਚੰਗੀ ਹੈ। ਹਾਂਜੀ,
ਬਾਕੀ ਚਿਹਰੇ ਤੋਂ ਵੀ ਦੇਖ ਸਕਦੇ, ਗੋਲ ਸਿੰਗ ਦੀ ਝੋਟੀ ਹੈ ਜਿਹੜੀ ਬਿਲਕੁਲ। ਤੇ ਹੁਣ ਇੱਕ ਆ ਵੀ ਝੋਟੀ ਚੰਗੇ ਕੱਦ ਕਾਠ 'ਚ, ਪਿਓਰ ਦੋ ਦੰਦ,
ਦੋਂਦੀ ਹੈ ਵੀਰ ਜੀ, ਪਿਓਰ ਦੋ ਦੰਦ ਹੋਊਗੀ। ਜੇ ਚੋਕ ਦਾ ਕੋਈ ਵੀ ਦੰਦ ਪੁੱਟਾ ਹੋਊਗਾ, 1 ਰੁਪਈਆ ਨਹੀਂ ਲੈਣਾ, ਝੋਟੀ ਮੁਫਤ ਦੇ ਛੱਡਣੀ। ਤੇ ਚਵਾਈ ਇਦਾਂ ਦੀ ਲੱਗੀ ਹੋਊਗੀ ਨਾ, ਜਦੋਂ ਪਹਿਲੇ ਨੰਬਰ ਕੋਈ ਵੀ ਮਹੀਂ ਵਾਲੀ ਚਵਾਈ ਤੋਂ ਫੇਲ ਹੋ ਜੂਗੀ, ਆਉਣ ਜਾਣ ਦਾ ਅਗਲੇ ਨੂੰ ਕਿਰਾਇਆ ਦੇਵਾਂਗੇ ਜੇ ਮਹੀਂ ਚਵਾਈ ਤੋਂ ਫੇਲ ਹੋ ਜੇ ਤੇ।
ਝੋਟੀ ਫ੍ਰੀ। ਅੱਛਾ, ਮਤਲਬ ਚੋਗੀ ਵੀ ਨਿਕਲ ਆਈ ਤੇ ਝੋਟੀ ਫ੍ਰੀ ਲੈ ਜੇ ਕੋਈ।
ਚੌਕੀ ਵੀ ਨਿਕਲਾਊ ਤਾਂ ਵੀ ਫ੍ਰੀ।
ਠੀਕ ਆ।
ਪਿਓਰ ਦੋ ਦੰਦ ਝੋਟੀ ਆ, ਮੂੰਹ ਖਾ ਲਈ ਦਿੰਦੇ ਆ।
ਕਿੰਨਾ ਦੁੱਧ ਉਤਰਾ ਇਹਦੇ ਕੋਲ?
10 ਕਿਲੋ ਹੋਊਗਾ, 9 ਕਿਲੋ ਕਰਕੇ ਵੀਰ ਜੀ ਝੋਟੀ ਦੇਣੀ, ਮਗਰ ਕੱਟੀ ਜੇ।
ਮਗਰ ਇਹਦੇ ਵੀ ਕੱਟੀ ਆ,
ਨੀਲੀ ਰਾਵੀ ਦੀ ਕੱਟੀ, ਬੁੱਲ ਟਾਪ ਦੀ ਤੇ ਮਗਰ ਵੀ।
ਨੀਲੀ ਦੀ ਕੱਟੀ ਆ। ਬਾਕੀ ਪੂਰੇ ਵੀਰ ਜੀ ਉਹਨਾਂ ਦੇ ਮੋਢੇ ਤੇ ਆਉਂਦੀ ਹੈ ਤੇ ਆਹ ਦੇਖ ਸਕਦੇ ਜੀ,
ਵੇਖੋ, ਇੱਕ ਤਾਂ ਹੁੰਦਾ ਕਹਿਣ ਦੀ ਗੱਲ, ਵੇਖ ਲਓ ਦੋ ਦੰਦ
ਪਿਓਰ ਦੋਂਦੀ ਆ
ਠੰਡੀ ਹੈ ਨਾਲੇ ਠੰਡੀ ਹੈ।
ਪਿਓਰ ਆ, ਠੰਡੀ ਧੀਰੀ ਝੋਟੀ, ਜਿਹੜਾ ਮਰਜ਼ੀ ਚੋਲੇ।
ਤੇ ਬੜੇ ਸ਼ਾਂਤ ਜਿਹੇ ਸੁਭਾਅ ਦੀ ਆ ਤੇ ਕੱਦ ਇਹਦਾ ਪੂਰਾ ਜਿਹੜਾ ਵਾ ਜਵਾਨ ਆ ਮੱਝਾਂ ਦੇ ਹਿਸਾਬ ਦੇ ਨਾਲ, ਪੂਰੇ ਵੱਡੇ ਕੱਦ ਕਾਠ 'ਚ ਆ।
ਖਾਣ ਵੇਖੋ ਕਿੱਥੇ ਕਿੱਥੇ ਲੱਗਾ ਝੋਟੀ ਨੂੰ। ਬਾਬਾ ਜੀ ਕਰੋ ਕਿਰਪਾ, ਵੇਖੇ ਵੇਖੇ
ਅੱਜ ਲੈ ਆਇਓ ਜੀ।
ਆਉਂਦੇ ਆਉਂਦੇ ਗਾਂ ਤੱਕ ਤੂੰ ਤੁਰਿਆ ਆਇਆ ਕਰਨਾ ਸ਼ਟਾਲੇ ਵਿੱਚ ਆਉਂਦੀ ਗਿੱਲਾ ਹੀ ਨਾ ਕਰੋ।
ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ ਤੇ ਸੂਆ ਇਹਦਾ ਪਹਿਲਾ ਆ ਤੇ ਕੱਦ ਕਾਠ ਪੱਖੋਂ ਪੂਰੀ ਜਵਾਨ ਆ। ਹਾਂ ਦੇਖ ਸਕਦੇ, ਬਿਲਕੁਲ ਦੂਰ ਦੂਰ ਜਿਹੜਾ ਇਹਦਾ ਥਣ ਲੱਗਾ ਵਾ, ਅੱਗੇ ਵੀ ਤੇ ਪਿੱਛੇ ਵੀ।
ਵੇਖੋ, ਤੇ ਚਵਾਈ ਕਿਤੇ ਕਾਹਨੂੰ ਗੱਲਾਂ, ਚਵਾਈ ਬੜੀ ਬੰਬ ਹੋਊਗੀ ਨੂੰ ਇਹਦੇ।
ਇਹ ਆ ਵੀ ਚਲੋ ਜਿਹਨੇ ਸ਼ੌਂਕ ਨਾਲ ਘਰੇ ਸੋਹਣੀ ਝੋਟੀ ਰੱਖਣੀ ਹੈ, ਗਾਂ ਵੀ 400 ਦੇ ਚੋਣ ਵਾਲੀ ਆ
ਝੋਟੀ ਵੱਡੀ ਆ ਤੇ ਚਾਰੇ ਥਣ ਇੱਕੋ ਜਿਹੀ, ਇੱਧਰ ਅੱਗੋਂ ਵਿਖਾਓ, ਚਾਰੇ ਥਣ ਇੱਕੋ ਜਿਹੇ, ਗਾੜ ਵੀ ਚੰਗੀ ਏ, ਗਾੜ ਵੀ 2 ਕਿਲੋ ਦੇ ਅੜਗੜ ਹੋਊਗੀ ਦੀ।
ਤੇ ਅਗਲੇ ਸੂਏ ਨੂੰ ਕੱਦ ਇਹਨੇ ਹੋਰ ਕਰ ਜਾਣਾ ਵਾ। ਜਿਹੜੇ ਵੀਰਾਂ ਨੂੰ ਸ਼ੌਂਕ ਹੁੰਦਾ ਵੀ ਵੱਡੇ ਕੱਦ ਵਾਲੀਆਂ ਮੱਝਾਂ ਹੋਣ, ਉਹਨਾਂ ਵੀਰਾਂ ਵਾਸਤੇ ਆ ਇਹ ਝੋਟੀ। ਤੇ ਇਹਦਾ ਮੁੱਲ ਫਿਰ?
ਮੁੱਲ ਦਾ ਵੀਰ ਜੀ ਲੱਖ ਹੀ ਜੇ।
ਅੱਛਾ, ਇਹ ਕਿੰਨੇ ਦੀ ਦਈਏ?
ਹਾਂਜੀ, 90,000 ਦੀ ਝੋਟੀ ਦੇਣੀ ਆ, ਦੇ ਦਾਂਗੇ।
88,000 ਦੀ। ਠੀਕ ਆ, ਕਰ ਦੋ ਫਿਰ ਹੋਰ।
ਤੇ ਹੋਰ ਕਰ ਦਈਏ ਮਾਨਦਾਨ, 85 ਦੇ ਦਈਏ, ਦੇ ਦਾਂਗੇ, ਝੋਟੀ ਬੜੀ ਚੰਗੀ ਜੇ।
ਇਹ ਵੀ ਜਾਂਦੀ ਹੈ 85 ਦੀ ਫਿਰ, ਭਾਵੇਂ 85 ਦੀ ਜਿਹੜੀ ਕੋਈ ਮਰਜ਼ੀ ਲੈ ਜੇ, ਤਿੰਨਾਂ 'ਚ 85 85 ਦੀ ਜਿਹੜੀ ਕੋਈ ਮਰਜ਼ੀ ਲੈ ਜੇ।
ਤਿੰਨਾਂ ਚੋਂ ਜਿਹੜੀ ਮਰਜ਼ੀ ਕੋਈ ਲੈ ਜੇ। ਆਹ ਅੱਗੇ ਮੀਣੀ ਆ ਗਈ ਜੇ ਵੀ ਸੂਈ ਜੇ ਪਰਸੋਂ ਦੀ।
ਹੁਣ ਮੀਨੀ ਮੱਝ ਅੱਜ ਹੀ ਸੂਈ ਆ।
ਇਹਦੇ ਕੋਲ ਬੋਲਾ ਹੋਣਾ ਵੀਰ ਜੀ 7-8 ਕਿਲੋ ਥਾਣੀ ਚੱਲਦੇ ਵਾਲਾ ਦੁੱਧ 12 ਕਿਲੋ ਤੋਂ ਬਾਹਰ ਮਹੀਂ ਦਿੰਦੀ ਆ।
ਅੱਛਾ, 12 ਲੀਟਰ ਤੋਂ ਬਾਹਰ ਇਹ ਵੀ ਕਰੀ ਜਾਊਗੀ।
ਹਾਂਜੀ, ਤੇ ਚਵਾਈ ਇੱਕ ਨੰਬਰ ਹੋ ਗਈ ਦੀ।
ਆ ਦੋਵੇਂ ਮੱਝਾਂ ਡੇਅਰੀ ਦੇ ਮਤਲਬ ਦੀਆਂ ਤੁਹਾਨੂੰ ਦਿਖਾਉਣੀਆਂ।
ਵੇਖੋ ਲੇਵਾ ਤੇ ਸਾਫ ਆ,
ਭਾਰੀ ਆ ਮੱਝ, ਨਿੱਗਰ ਆ ਪੂਰੀ।
ਥੱਲਿਓਂ ਬੜੀ ਸਾਫ ਆ।
ਲੈ ਆਓ ਵੀਰ ਜੀ। ਹਾਂ ਦੇਖ ਸਕਦੇ ਜੀ। ਬਾਕੀ ਇਹ ਆ ਵੀ ਸਰੀਰੋਂ ਭਾਰੀ ਆ ਉਤਰਾ, ਨਿੱਗਰ ਆ ਮੱਝ ਵੀ।
ਮੁੱਲ ਇਹਦਾ ਤੋਕੜਾਂ ਵਾਲਾ ਹੀ। ਵੇਖੋ ਕਿੱਦਾਂ ਦੀ ਮਹੀਂ ਆ। ਤੇ ਆ ਵੇਖੋ ਕਿੱਦਾਂ ਦਾ ਥਾਂ ਤੁਹਾਨੂੰ ਕਿੱਡਾ ਵਿਰਲਾ ਲੱਗਾ ਆ।
ਆਹ ਦੇਖ ਸਕਦੇ ਜੀ, ਇੱਕੋ ਜਿਹਾ ਬਹਾਨਾ ਵਾ।
ਅਗਲੋ ਮਾਲਕੋ ਖਾਓ
ਆਹ ਦੇਖ ਸਕਦੇ ਤੇ ਇੱਧਰੋਂ ਵੀ ਥਣ ਤੁਹਾਨੂੰ ਦਿਖਾ ਦਈਏ ਤੇ ਇੱਕ ਵਾਰੀ ਲਾਗੇ ਤੋਂ।
ਗਾਂ
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਇਹਦਾ 80,000 ਜੀ।
ਅੱਛਾ, ਕਿੰਨੇ ਦੀ?
ਹਾਂਜੀ, 78,000 ਦੀ ਦੇ ਦਈਏ। 78 ਦੀ।
75 ਦੀ।
1000 ਹੋਰ ਛੱਡ ਦਾਂਗੇ, 74 ਦੀ।
ਅੱਛਾ, 74,000 ਦੀ।
1000 ਹੋਰ ਛੱਡ ਦਾਂਗੇ, 73,000 ਦੀ ਦੇ ਦਾਂਗੇ।
ਅੱਛਾ, 73 ਦੀ ਦੇ ਦੇਣੀ।
73 ਦੀ ਦੇ ਦਾਂਗੇ।
ਠੀਕ ਹੈ ਜੀ। ਤੇ ਹੁਣ ਆ ਵੀ ਮੱਝ ਗੱਭਣ ਹੈ?
ਇਹਦਾ ਟਾਈਮ ਤੇ ਆ 13 ਕਿਲੋ ਦੁੱਧ ਦਿੰਦੀ ਹੈ ਮਹੀਂ ਵੀਰ ਜੀ ਇਹ।
ਹੋ ਭੈਣ
ਠੀਕ ਹੈ।
ਲਿਖਤੀ ਕੋ ਲਿਖਾ ਕੇ ਲੈ ਜੇ ਸਾਡੇ ਕੋਲ।
ਅੱਛਾ, ਠੀਕ ਆ।
ਹਾਂਜੀ, ਤੇ ਠੰਡੀ ਨਹੀਂ, ਇੱਧਰ ਵੇਖਿਓ। ਨਹੀਂ ਵੇ,
ਤੇ ਇਸ ਤਰ੍ਹਾਂ ਹੀ ਥੱਲੇ ਬਹਿ ਜਾ ਭਾਵੇਂ, ਸ਼ਾਂਤ ਜਿਹੇ ਸੁਭਾਅ ਦੀ ਆ।
ਇੱਧਰ ਵੇਖੋ,
ਅੱਛਾ, ਇਸ ਤਰ੍ਹਾਂ ਹੀ ਤਿੱਪ ਲਓ ਭਾਵੇਂ।
ਬੋਲੇ ਤੇ ਆ ਜੇ ਬੋਲਾ ਹੁਣ ਲਿਆ ਵੇਖੋ। ਹਾਂ ਵੇਖੋ, ਸਾਰੇ ਥਾਣੀ ਦਮ ਦੇ ਕਿਤੇ ਗਮ ਗਮ ਆ।
ਹਾਂ, ਦੇਖ ਸਕਦੇ ਜੀ। ਸੂਹ ਪੈਣਾ ਇਹਨੇ ਜਲਦੀ, ਬਣਦਾ ਜਾਂਦਾ ਹੁਣ ਬੋਲਾ ਇਹਦਾ।
ਇੱਧਰ ਦੇਖੋ, ਇੱਧਰ ਦੇਖੋ,
2-4 ਦਿਨਾਂ ਦੀ ਖੇਡ ਆ ਬਸ।
ਵੇਖੋ,
ਠੀਕ ਹੈ ਜੀ, ਚਲੋ ਕੋਈ ਨਹੀਂ,
ਬਹੁਤ ਸਾਫ ਆ। ਥਣਾ ਦੀ ਪਿੱਛੇ ਦੀ ਫੁੱਲ ਗਰੰਟੀ ਹੋਊਗੀ।
ਛੱਡ ਦਿਓ, ਛੱਡ ਦਿਓ। ਲਿਆਓ, ਖੋਲ ਲਿਆਓ, ਲਿਆਓ ਵੀਰ ਜੀ,
ਉਹ ਆ ਗਈ ਗੱਲ।
ਲਿਆਓ। ਬਾਕੀ ਉਤਰ ਇਹ ਆ ਵੀ ਸਰੀਰੋਂ ਭਾਰੀ ਆ ਇਹ ਵੀ, ਤੇ ਹੈਗੀ ਵੀ ਠੰਡੀ ਧੀਰੀ ਆ।
ਸਾਡਾ
ਕੱਲ ਨੂੰ ਕੋਈ ਇਹੋ ਜਿਹੀ ਮੱਝ ਦਾ ਬੱਚਾ ਵੀ ਉੱਪਰ ਥੱਲੇ ਹੋ ਜਾਏ ਤੇ ਕੋਈ ਬਹੁਤੀ ਫਿਰ ਪਰਵਾਹ ਨਹੀਂ ਕਰਦੀਆਂ।
ਲੇਵਾ ਵੇਖੋ ਕਿਦਾਂ ਦਾ ਲੇਵਾ, ਇਹ ਦੋ ਤਿੰਨ ਦਿਨ ਨਹੀਂ ਮਹੀਂ ਸੁੰਦੀ, ਹੁਣ ਮਹੀਂ ਬਣ ਬਣ ਸ਼ਦੈਣ ਹੋ ਜਾਊਗੀ। ਲੈ ਯਾਰ, ਇੰਨੀ ਹੋਰ ਮਹੀਂ ਬਣਨੀ ਆ ਸੁੰਦਿਆਂ ਸੁੰਦਿਆਂ। ਗਾਂ ਨੂੰ ਵੀ ਲੇਵਾ ਵੇਖੋ ਕਿਦਾਂ ਦਾ ਮਹੀਂ ਦਾ।
ਲੈ ਜਾਓ।
ਚਾਰੇ ਥਣ ਕੜੇ ਕੜੇ ਵਿਰਲੇ ਕਿੱਥੇ ਕਿੱਥੇ ਜਾ ਕੇ ਲੱਗੇ ਆ।
ਬਾਕੀ ਚੰਗੀ ਭਰਨ ਦੀ ਆ ਥੱਲੇ। ਬਾਕੀ ਆ ਹਵਾਨਾ ਇਹਦੇ ਕਰੀ ਦੇਖ ਸਕਦੇ ਜੇ ਲਾਗੇ ਤੋਂ, ਚੰਗਾ ਭਰਨ ਦੀ ਇਹ ਵੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੀਰ ਜੀ ਦਾ 85,000।
ਅੱਛਾ, ਤੇ ਇਹ ਕਿੰਨੇ ਦੀ ਯੈਸ ਨੋ ਕਰੇ?
ਹਾਂਜੀ, 80,000 ਦੀ।
80 ਦੀ।
ਹਾਂਜੀ,
ਕਿ ਜੋੜਾ ਲਾ ਰਹੀ ਹੈ ਵੀ?
ਨਹੀਂ ਮਹੀਂ ਸਾਮੀ ਸੁੰਗੀ ਜੇ ਜਾਂ ਦੇ ਦਾਂਗੇ ਯਾਰ ਇਹ ਵੀ
ਅੱਛਾ, ਉਹ ਤਿੰਨੇ 85 85 ਦੀਆਂ ਹੋ ਗਈਆਂ, ਇਹ 73 73 ਦੀ, ਇਹ ਦੋਵੇਂ 73 73 ਦੇ ਹਿਸਾਬ ਨਾਲ ਹੋ ਗਈਆਂ।
ਇਹ ਦੋਵੇਂ 73 73 ਦੀਆਂ।
ਤੇ ਇੱਕ ਮੱਝ ਜਿਹੜੀ ਇੱਧਰੋਂ ਰਹਿ ਗਈ, ਇਹ ਵੀ ਤੁਹਾਨੂੰ ਦਿਖਾ ਦੀ।
ਹੌਲੇ ਭਾਰੀ ਝੋਟੀ ਪਹਿਲਾਂ ਬਹੁਤ ਚੰਗੀ ਵੀਰ ਜੀ, ਇਹ ਵੀ ਸੂਈ ਮਗਰ ਕੱਟੀ ਜਾ ਤਾਜੀ।
ਆਹ ਕੱਟੀ ਜਿਹਦੇ ਮਗਰ।
ਹਾਂਜੀ, ਲੋਹੀ ਕੱਟੀ ਆ ਬਹੁਤ ਚੰਗੀ।
ਠੀਕ ਹੈ, ਤੋਰੋ ਫਿਰ ਇਹਨੂੰ ਮੱਝ ਨੂੰ ਵੀ। ਕਿੰਨਾ ਦੁੱਧ ਇਹਦੇ ਕੋਲ?
ਦੁੱਧ ਵੀਰ ਜੀ 7 ਕਿਲੋ ਹੋ ਗਿਆ ਥੱਲੇ ਕੋਈ ਚੋਵੇ ਤਸੱਲੀ ਚਵਾਈ ਇੱਕ ਨੰਬਰ ਹੋਊਗੀ, ਸੀਲ ਠੰਡੀ ਹੋਊਗੀ। ਭਾਈ ਲੋਕੀ ਦੋ ਟਾਈਮ ਚੋਂਦੇ ਆ ਦਿਹਾੜੀ ਦੇ, ਚਾਰ ਟਾਈਮ ਚੋਵੇ।
ਠੀਕ ਆ, 7 ਲੀਟਰ ਦੁੱਧ ਜਿਹੜਾ ਇਹਦੇ ਕੋਲ ਕਹਿੰਦੇ ਵੀ ਹੈਗਾ ਹੁਣ। ਹਵਾਨੇ ਦੀ ਧੱਕ ਗਾਂਹ ਨੂੰ ਆ।
ਮਾੜੀ ਜਿਹੀ ਖੁੱਲਣ ਭਾਲ ਕੀ ਹੈਗੀ ਏ। ਲੈ
ਲਿਆ ਵੀਰ ਜੀ। ਹਾਂ, ਦੇਖ ਸਕਦੇ ਜੀ।
ਨਿੱਕੀਆਂ ਨਿੱਕੀਆਂ ਕਈਆਂ ਨਿੱਕੀਆਂ।
ਬਾਕੀ ਉਤਰਾ ਇਹ ਆ ਵੀ ਚਲੋ ਜੰਮੀ ਪਲੀ ਆ ਵੀ।
ਆਹ ਦੇਖ ਸਕਦੇ ਥਣ ਇਹਦੇ ਵੀ ਆਪਾਂ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਵੀਰ ਜੀ ਫੰਡਰ ਵਾਲਾ ਇੱਕ ਹਿਸਾਬ ਦਾ।
ਕਿੰਨਾ ਕੁ?
ਮੁੱਲ ਇਹਦਾ 70 65, ਜੋ ਮਰਜ਼ੀ ਕਰੇ, 62,000 ਦੀ ਦੇਣੀ।
62,000 ਦੀ।
ਹਾਂਜੀ, ਪੂਰੇ 60 ਦੀ ਦੇ ਦਾਂਗੇ।
ਠੀਕ ਹੈ ਕਿ 60 ਦੀ? ਠੀਕ ਹੈ ਜੀ।
ਕਰਦੀ ਨਹੀਂ ਗਾ।
ਹੁਣ ਇੱਕ ਆ ਗਾਂ ਤੇ ਮੱਝ ਇੱਧਰ ਜਿਹੜੀ ਰਹਿ ਗਈ, ਇਹ ਵੀ ਤੁਹਾਨੂੰ ਦਿਖਾ ਦਈਏ। ਤੇ ਆਹ ਮੱਝ ਕੋਲ ਕਿੰਨਾ ਵੀਰ ਜੀ ਦੁੱਧ ਤਿਆਰ?
10 ਕਿਲੋ ਵੀਰ ਜੀ।
ਤਿਆਰ ਬਿਲਕੁਲ?
ਚਵਾ ਕੇ ਦੇਣਾ, ਮਗਰ ਕੱਟੀ ਜੇ 10 ਤਰ੍ਹਾਂ ਦੀ ਸੂਈ ਆ, ਖਸਦਾ ਨਾ ਕੱਟੀ ਜੇ, ਤਾਜ਼ਾ ਬੱਚਾ।
ਤੋਰੋ ਹਾਂ ਫਿਰ ਇੱਕ।
ਚਵਾਈ ਇੱਕ ਨੰਬਰ ਹੋਊਗੀ।
ਆਹ ਵੱਛੀ ਗਾਂ ਦੀ ਆ, ਰਹਿਣ ਤਾਂ ਭੱਜੀ, ਕੋਈ ਗੱਲ ਨਹੀਂ।
ਵੇਖੋ ਅਸੀਂ ਕੋਈ ਨਹੀਂ ਬੱਚਾ ਲਾ ਦਿੰਦੇ ਗੱਲ ਮੁੜ ਕੇ।
ਹਾਂ,
ਤੇ ਆਹ ਕੱਟੀ ਆ ਇਸੇ ਮੱਝ ਦੀ, ਸੋਹਣੀ ਵੱਛੀ ਆ ਗਾਂ ਦੇ ਮਗਰ ਵੀ।
ਹਾਂਜੀ,
ਨਹੀਂ
ਤੋਰੋ ਆ ਮੱਝ ਨੂੰ ਇੱਕ ਵਾਰੀ।
ਇਹ ਹਰ ਵੀ ਹੈ।
ਲੈ ਆ।
ਲੈ ਵੀਰ ਜੀ,
ਇਹਨੂੰ ਅੱਜ ਵੇਖੋ
ਚਵਾਈ ਕਿਤੇ ਲੱਗੀ ਆ ਮੈਨੂੰ ਬਹੁਤ ਚੰਗੀ ਹੈ।
ਲੈ ਵੀ
ਸਰੀਰੋਂ ਭਾਰੀ ਹੈ ਵੀ ਉਤਰਾ।
ਇਹ ਵੀ ਡੇਅਰੀ ਵਾਲੇ ਚੋਣ ਵਾਲੀ ਮਹੀਂ ਆ, ਜਿੰਨਾ ਮਹੀਂ ਦਾ ਵਜਨ ਆ।
ਲੈ, ਵਜਨ ਚ ਚੰਗੀ ਹੈ ਮੱਝ ਉਤਰਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਜਿਹੜੀ ਦੇ ਦੇਣੀ 75,000 ਦੀ।
75,000 ਦੀ।
ਹਾਂਜੀ, ਦੋ ਛੱਡ ਦਈਏ,
ਚਲੋ ਬਾਕੀ ਮੌਕੇ ਤੇ ਹੋ ਜਾਊਗਾ। 72 ਦੀ ਦੇ ਦਈਏ।
ਪੂਰੇ 70 ਦੀ ਦੇਣੀ ਆ।
ਅੱਛਾ, ਪੂਰੇ 70,000 ਦੀ।
ਵਜਨ ਵੇਖ ਲਓ ਮਹੀਂ ਦਾ ਕਿੰਨਾ ਆ।
ਟੈਟ ਚਲਾਏ ਦਾ।
ਆ ਵੈੜ ਦੂਜੇ ਸੂਏ ਸੂਈ, ਮਗਰ ਵੱਛੀ ਏ।
ਤੇ
ਦੁੱਧ ਆ ਦੁੱਧ 11-12 ਕਿਲੋ ਤਿਆਰ ਹੋਊਗਾ।
ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਠੀਕ ਹੈ, ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ। ਕਿੰਨਾ ਦੁੱਧ ਤਿਆਰ?
ਬਹੁਤ ਚਵਾਈ, ਕੋਈ ਰੱਸੀ ਨਹੀਂ ਪਾਉਣੀ ਖੰਡੀ ਤੇਰੀ। 11-12 ਕਿਲੋ ਹੋਊਗਾ ਜੇ ਦੁੱਧ, 15 ਕਿਲੋ ਤੋਂ ਬਾਹਰ ਦਊਗੀ ਵੱਛੀ।
ਤੇ ਬਾਕੀ ਮਗਰ ਇਹਦੇ ਵੱਛੀ ਆ, ਵੱਛੀ ਤੁਹਾਨੂੰ ਦਿਖਾਤੀ।
ਤਾਜੀ ਸੂਈ ਆ, ਪੰਜਵਾਂ ਦਿਨ ਜੇ ਸੂਈ ਨੂੰ, ਪੰਜਵਾਂ ਦਿਨ ਜੇ ਸੂਈ ਨੂੰ।
ਵੱਛੀ ਵੀ ਚੰਗੀ ਹੈ, ਚਲੋ ਮਗਰ ਸੋਹਣੀ ਵੱਛੀ ਆ।
ਲੈ ਮਿੰਟਰ, ਲੈ ਪੁੱਤ ਓਏ।
ਲੈ ਵੀਰ ਜੀ,
ਹਾਂ
ਤੈਨੂੰ ਬਾਅਦ ਚ ਤੈਨੂੰ ਬਾਅਦ ਚ
ਜਰਸੀ ਕ੍ਰੋਸ ਚ ਆ, ਕੱਦ ਕਾਠ ਵੀ ਇਹਦਾ ਉਸ ਹਿਸਾਬ ਨਾਲ ਵਾ, ਤੇ ਦੁੱਧ ਵੀ ਇਹਨੇ ਚੰਗਾ ਕੱਢੀ ਜਾਣਾ, ਸੰਘਣਾ ਦੁੱਧ ਹੁੰਦਾ ਇਹੋ ਜਿਹੀਆਂ ਗਾਵਾਂ ਦਾ।
ਹਾਂ, ਵੇਖੋ ਕਿੰਨਾ ਚੰਗਾ ਚਵਾਈ ਇੱਕ ਨੰਬਰ ਆ।
ਪੀਲਾ
ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਇਹਦਾ 40,000।
ਖੜਾ ਕਰਦੀ।
40,000।
ਹਾਂਜੀ,
37,000 ਦੀ ਦੇ ਦਈਏ।
ਪੂਰੇ 35,000 ਦੀ।
ਅੱਛਾ, ਪੂਰੇ 35 ਦੀ।
ਹਾਂਜੀ, ਦੁੱਧ 11-12 ਕਿਲੋ ਚੋ ਕੇ ਬਿਨਾਂ ਰੱਸੀ ਤੋਂ ਕੋਈ ਤਸੱਲੀ ਕਰਕੇ ਖੜੇ, ਚਿੱਟਾ ਦੁੱਧ ਹੋਊਗਾ।
ਠੀਕ ਹੈ। ਤੇ ਤਸੱਲੀ ਤੁਹਾਡੇ ਘਰੋਂ ਕਰਕੇ ਖੜੇ ਕੋਈ।
ਕਰਕੇ ਖੜੇ ਜੀ।
ਠੀਕ ਹੈ ਜੀ। ਬਾਕੀ ਆਪਣੀ ਸਮਝਣਾ, ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖਰੀਦਿਆ ਕਰੋ, ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ।
ਬੰਦ ਕਰ।